ਮੁੰਗਫਲੀ ਦੀ ਚਟਨੀ ਬਣਾਉਣ ਲਈ ਇੱਕ ਪੈਨ ਵਿੱਚ ਤੁਸੀਂ ਤੇਲ ਲੈ ਲਓ। ਤੇਲ ਤੁਸੀਂ ਕੋਈ ਵੀ ਕੁਕਿੰਗ ਆਇਲ ਲੈ ਸਕਦੇ ਹੋ, ਨਹੀਂ ਤਾਂ ਮੂੰਗਫਲੀ ਦਾ ਤੇਲ ਵੀ ਯੂਜ਼ ਕਰ ਸਕਦੇ ਹੋ। ਉਹਦੇ ਵਿੱਚ ਤੁਸੀਂ ਛਿਲਕੇ ਵਾਲੀ ਮੂੰਗਫਲੀ ਵੀ ਲੈ ਸਕਦੇ ਹੋ ਤੇ ਬਿਨਾਂ ਛਿਲਕੇ ਦੀ ਵੀ ਲੈ ਸਕਦੇ ਹੋ। ਇੱਥੇ ਮੈਂ ਛਿਲਕੇ ਵਾਲੀ ਮੂੰਗਫਲੀ ਲਈ ਹੈ। ਇਹਦਾ ਕਿੱਦਾਂ ਪਤਾ ਲੱਗੇਗਾ ਛਿਲਕੇ ਵਾਲੀ ਮੂੰਗਫਲੀ ਦਾ ਕਿ ਭੁੰਨੀ ਗਈ? ਜਦੋਂ ਛਿਲਕੇ ਵਾਲੀ ਮੂੰਗਫਲੀ ਭੁੰਨੀ ਜਾਏਗੀ ਤਾਂ ਉਹਦਾ ਛਿਲਕਾ ਹੈ ਜਿਹੜਾ ਉਹ ਉਤਰਨਾ ਸ਼ੁਰੂ ਹੋ ਜਾਏਗਾ, ਜਿਵੇਂ ਉਹਦੇ ਉੱਤੇ ਕਰੈਕਸ ਆਣੇ ਸਟਾਰਟ ਹੋ ਜਾਣਗੇ। ਇੱਕ ਵਾਰ ਮੈਂ ਤੁਹਾਨੂੰ ਫੇਰ ਦਿਖਾ ਦਿੰਨੀ ਆ ਕਿ ਇਹਦੇ ਵਿੱਚ ਕਰੈਕਸ ਆਣੇ ਸ਼ੁਰੂ ਹੋ ਜਾਣਗੇ ਤੇ ਦਾਣੇ ਵੀ ਥੋੜ੍ਹੇ ਜਿਹੇ ਫਲਫੀ ਹੋ ਜਾਣਗੇ। ਭੁੰਨਣ ਤੋਂ ਬਾਅਦ ਇਹਦੇ ਵਿੱਚ ਮੈਂ ਥੋੜ੍ਹੇ ਜਿਹੇ ਰੋਸਟਡ ਚਨੇ ਪਾਇਆ। ਇਹ ਬਿਲਕੁਲ ਆਪਸ਼ਨਲ ਹੈ, ਅਗਰ ਤੁਹਾਡੇ ਕੋਲ ਹੈਗੇ ਤਾਂ ਤੁਸੀਂ ਪਾ ਲਓ, ਨਹੀਂ ਹੈਗੇ ਤਾਂ ਤੁਸੀਂ ਇੱਦਾਂ ਵੀ ਬਣਾ ਸਕਦੇ ਹੋ। ਇਹਨੂੰ ਥੋੜ੍ਹੀ ਦੇਰ ਲਈ ਠੰਡਾ ਹੋਣ ਲਈ ਰੱਖ ਦਿਓ। ਉਸ ਤੋਂ ਬਾਅਦ ਅਸੀਂ ਇਹਨੂੰ ਚਟਨੀ ਲਈ ਇੱਕ ਪਾਸੇ ਅਸੀਂ ਤੜਕਾ ਲਗਾ ਲੈਂਦੇ ਹਾਂ। ਥੋੜ੍ਹਾ ਜਿਹਾ ਤੇਲ ਲੈ ਕੇ ਉਹਦੇ ਵਿੱਚ ਰਾਈ, ਕੜੀ ਪੱਤਾ ਪਾ ਕੇ ਉਹਨੂੰ ਚੰਗੀ ਤਰ੍ਹਾਂ ਭੁੰਨ ਲਓ। ਇਸ ਚਟਨੀ ਨੂੰ ਤੁਸੀਂ ਕਿਸੇ ਵੀ ਸਨੈਕਸ ਨਾਲ ਯੂਜ਼ ਕਰ ਸਕਦੇ ਹੋ, ਜਿਵੇਂ ਡੋਸਾ, ਇਡਲੀ, ਉਤਪਮ ਅਤੇ ਪਰਾਂਠਿਆਂ ਨਾਲ ਵੀ ਬਹੁਤ ਸਵਾਦ ਲੱਗਦੀ ਹੈ। ਤੁਸੀਂ ਉੱਦਾਂ ਵੀ ਇਹਨੂੰ ਮੀਲ ਨਾਲ ਲੈ ਸਕਦੇ ਹੋ। ਇੱਥੇ ਸਾਡੀ ਮੂੰਗਫਲੀ ਵੀ ਠੰਡੀ ਹੋ ਚੁੱਕੀ ਹੈ ਅਤੇ ਉਹਨੂੰ ਅਸੀਂ ਹੁਣ ਪੀਸ ਲਾਂਗੇ। ਪੀਸਣ ਲਈ ਮੈਂ ਇਹਦੇ ਵਿੱਚ ਕੜੀ ਪੱਤੇ ਔਰ ਹਰੀ ਮਿਰਚਾਂ ਦਾ ਯੂਜ਼ ਕੀਤਾ ਹੈ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ ਮਿਰਚ ਔਰ ਥੋੜ੍ਹਾ ਜਿਹਾ ਨਾਰੀਅਲ। ਨਾਰੀਅਲ ਫਰੈਸ਼ ਹੈ, ਤੁਸੀਂ ਛਿਲਕੇ ਵਾਲਾ ਵੀ ਲੈ ਸਕਦੇ ਹੋ ਔਰ ਮੈਂ ਬਿਨਾਂ ਛਿਲਕੇ ਤੋਂ ਪਾਇਆ ਹੈ ਅਤੇ ਥੋੜ੍ਹਾ ਜਿਹਾ ਪਾਣੀ ਪਾਇਆ ਹੈ ਤਾਂ ਕਿ ਜਿਹੜੀ ਸਾਡੀ ਚਟਨੀ ਹੈ ਵਧੀਆ ਤਰੀਕੇ ਨਾਲ ਪੀਸੀ ਜਾਏ। ਇੱਕ ਗਲਾਸ ਪਾਣੀ ਦਾ ਯੂਜ਼ ਹੋ ਗਿਆ ਸੀ ਚਟਨੀ ਪੀਸਣ ਲਈ। ਤੁਸੀਂ ਕਿੰਨੀ ਕੰਸਿਸਟੈਂਸੀ ਰੱਖਣੀ ਹੈ ਚਟਨੀ ਦੀ, ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋ। ਥਿਕ ਜਾਂ ਥਿਨ ਤੁਸੀਂ ਕਰ ਸਕਦੇ ਹੋ ਚਟਨੀ ਨੂੰ, ਜਿੱਦਾਂ ਤੁਹਾਨੂੰ ਪਸੰਦ ਹੈ ਉੱਦਾਂ ਕਰ ਸਕਦੇ ਹੋ। ਅਤੇ ਹੁਣ ਆਪਾਂ ਇਹਨੂੰ ਤੜਕੇ ਵਿੱਚ ਪਾ ਦਾਂਗੇ ਔਰ ਇੱਕ ਬੋਇਲ ਆਉਣ ਤੱਕ ਇਹਨੂੰ ਗਰਮ ਕਰਾਂਗੇ। ਇੱਕ ਬੋਇਲ ਆ ਜਾਏਗਾ ਤਾਂ ਤੁਸੀਂ ਗੈਸ ਦਾ ਫਲੇਮ ਬੰਦ ਕਰ ਦਿਓ। ਬੋਇਲ ਆ ਚੁੱਕੇ ਨੇ, ਬਬਲ ਹੋ ਗਏ ਨੇ ਅਤੇ ਇੱਕ ਤੜਕਾ ਅਸੀਂ ਉੱਪਰ ਦੀ ਹੋਰ ਪਾਵਾਂਗੇ। ਰਾਈ, ਕੜੀ ਪੱਤਾ ਔਰ ਸਾਂਬਰ ਮਸਾਲਾ ਜ਼ਰੂਰ ਪਾਇਓ, ਇਹਦੇ ਨਾਲ ਕੜੀ ਦਾ ਇਹਦੇ ਨਾਲ ਸਵਾਦ ਵੀ ਦੁੱਗਣਾ ਹੋ ਜਾਏਗਾ। ਅਗਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank.